ਨਹੀਂ ਹੁੰਦੀ ਨਹੀਂ ਮੈਂ ਕਿਹਾ, ਨਹੀਂ ਹੋਣੀ ਨਹੀਂ ਮੈਂ ਕਿਹਾ। ਪੰਜ ਚਾਰ ਸੌ ਨਹੀਂ ਹੁੰਦੀ ਨਹੀਂ ਮੈਂ ਕਿਹਾ। ਨਹੀਂ, ਮੈਂ ਇਸ ਵੇਚਣ ਵਾਲੀ ਤੈਨੂੰ ਕਹਿ ਕਰੀ ਆ, ਨਹੀਂ ਹੋਣੀ ਨਹੀਂ ਮੈਂ ਕੀ ਚੌੜਾ ਕਦੋਂ ਹੀ ਹੋ ਜਾਣਾ ਛੱਡੀ ਯਾਰ।
ਲੈ ਵੀ ਦੋਸਤੋ ਨਾ ਆਪਾਂ ਇੱਕ ਤੁਹਾਨੂੰ ਹਰਿਆਣੇ ਦੀ ਮੱਝ ਦਿਖਾਉਣਾ ਟੌਪ ਦੀ ਤੇ ਝੋਟੀ ਹੈਗੀ। ਜਿਹੜੇ ਭਰਾ ਕਹਿੰਦੇ ਚੰਗੀਆਂ ਮੱਝਾਂ ਵੀ ਦਿਖਾ ਕਰੋ, ਅੱਜ ਚੰਗੀ ਝੋਟੀ ਦਿਖਾਉਣ ਲੱਗਿਆ। ਵੀਡੀਓ ਚੱਲਣ ਤੋਂ ਪਹਿਲਾਂ ਸ਼ੇਅਰ ਜ਼ਰੂਰ ਕਰ ਦਿਓ, ਜਿਹੜੇ ਹੋਰ ਦੋਸਤ ਮਿੱਤਰਾਂ ਤੱਕ ਇਹ ਵੀਡੀਓ ਪਹੁੰਚ ਸਕਦੀ ਆ। ਤੇ YouTube channel ਨੂੰ ਆਪਣੇ ਸਬਸਕ੍ਰਾਈਬ ਜ਼ਰੂਰ ਕਰਕੇ ਰੱਖ ਲਿਓ, ਕਿਉਂਕਿ ਆਪਾਂ ਮੰਡੀਆਂ ਦੇ ਵੀਡੀਓ ਪਾਉਂਦੇ ਰਹਿੰਦੇ ਆ। ਤੇ ਆਪਾਂ ਪੂਰੀ ਜਾਣਕਾਰੀ ਦਵਾਉਣੇ ਆ। ਤੇ ਬਾਕੀ ਥਣ ਲੇਵਾ ਸਾਫ ਆ ਬਿਲਕੁਲ, ਥਣ ਥੋੜੇ ਜਿਹੇ ਮੋਟੇ ਜ਼ਰੂਰ ਆ, ਝੋਟੀ ਜਿਹੜੀ ਦੁੱਧ ਵਾਲੀ ਚੰਗੀ ਤੇ ਬਾਕੀ ਤਾਜ਼ੀ ਸੂਈ ਹੋਈ ਆ। ਜਿਵੇਂ ਸਾਹਮਣੇ ਆ ਬੱਚਾ ਖੜਾ ਨਾਲ ਮਗਰ, ਤੁਸੀਂ ਇਹ ਵੀ ਦੇਖ ਲਓ। ਤੇ ਕੱਟੀ ਆ ਮਗਰ ਵੀ ਜਿਹੜੀ ਕੱਟੀ ਹੈਗੀ, ਇਹ ਦੇਖ ਸਕਦੇ ਤੁਸੀਂ ਹਨਾ। ਤੇ ਬਾਕੀ ਬਾਈ ਨੇ ਹਜੇ ਨਵਾ ਨੂੰ ਗੜਾ ਥੋੜਾ ਜਿਹਾ ਤਿਆਰੀ ਵਾਰੀ ਘੱਟ ਕਰੀ ਆ। ਤੇ ਝੋਟੀ ਜਿਵੇਂ ਚੰਗੀ ਆ, ਜਿਵੇਂ ਆਪਾਂ ਕਹਦੀਏ ਟੌਪ ਕੁਆਲਿਟੀ ਹਰਿਆਣੇ ਦੀ। ਉੱਚਾ ਬੋਲੀ ਜਾਂਗਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂ ਬਾਈ, ਪਿੰਡ ਕਿਹੜਾ ਗਾ?
ਪਿੰਡ ਹਰਿਆਣਾ, ਕੈਥਲ।
ਹਰਿਆਣਾ ਕੈਥਲ, ਜ਼ਿਲ੍ਹਾ ਜ਼ਿਲ੍ਹਾ ਕਿਹੜਾ ਪੈਂਦਾ?
ਹਾਂ, ਜ਼ਿਲ੍ਹਾ ਕੈਥਲ।
ਕੈਥਲ ਹੀ ਆ ਤੇ ਹਰਿਆਣੇ ਦੇ ਵਿੱਚੋਂ ਆਇਆ।
ਹਾਂਜੀ।
ਠੀਕ ਆ। ਤੇ ਨਾਮ ਬਾਈ ਆਪਣਾ?
ਨਾਮ ਕਮਲਪ੍ਰੀਤ।
ਕਮਨਪ੍ਰੀਤ। ਤੇ ਨੰਬਰ ਬੋਲੀ ਇੱਕ ਵਾਰੀ, ਮੋਬਾਈਲ ਨੰਬਰ।
ਸਤਾਨਵੇਂ ਸੱਤ ਸੌ ਬਾਨਵੇਂ ਤਰੇਹਠ ਪੰਜ ਸੌ ਇਕੱਤੀ।
ਠੀਕ ਆ। ਤੇ ਕਮਨ, ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ, ਕਿੰਨੇ ਸੂਏ ਬਾਈ?
ਇਹ ਦੂਸਰੇ।
ਦੂਜੇ ਸੂਏ।
ਹਾਂਜੀ।
ਠੀਕ ਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਅੱਜ ਉਹ ਦਸਵਾਂ ਦਿਨ ਹੋ ਗਿਆ ਸੂਈ।
ਠੀਕ ਆ। ਲੈ ਵੀ ਮਿੱਤਰੋ, ਦਸ ਦਿਨਾਂ ਸੂਈ ਆ, ਮਾਂਗਰਾ ਕੱਟੀ ਤੇ ਝੋਟੀ ਚੰਗੀ ਦੁੱਧ ਵਾਲੇ ਸਾਹਮਣੇ ਦੇਖ ਸਕਦੇ, ਦੂਜੇ ਸੂਏ ਆ। ਤੇ ਹੁਣ ਦੁੱਧ ਕਿੰਨਾ ਕਮਨ ਤਿਆਰ?
ਸੋਲਾਂ ਲੀਟਰ, ਸੋਲਾਂ ਲੀਟਰ ਪੂਰਾ।
ਪੂਰਾ ਜਮਾ ਤਸੱਲੀ ਕਰਾਏਗਾ?
ਹਾਂ, ਤਸੱਲੀ ਕਰਾਵਾਂਗੇ।
ਕਈ ਵਾਰ ਉਹੀ ਕਹਿ ਦਿੰਦਾ ਅਗਲਾ।
ਨਾ ਨਾ, ਤਸੱਲੀ ਕਰਾਵਾਂਗੇ।
ਠੀਕ ਆ, ਵੀ ਸਾਈ ਬੇਨਾ ਕਰਕੇ ਆਪਣਾ ਘਰੇ ਚੋ ਸਕਦਾ।
ਹਾਂ, ਚੋ ਸਕਦਾ, ਘਰ ਤੱਕ ਗਰੰਟੀ ਆਪਣੀ।
ਠੀਕ ਆ, ਘਰ ਤੇ ਗਾਰੰਟੀ ਆ। ਤੇ ਕਿੰਨਾ ਦੁੱਧ ਕੱਢ ਦੂਗੀ?
ਦੁੱਧ ਹੈਗਾ ਸੋਲਾਂ ਲੀਟਰ।
ਸੋਲਾਂ ਹੁਣ ਹੈਗਾ, ਮੰਨ ਲਾ ਵੀ ਹੋਰ ਦੇਊ ਕਿਲੋ ਦੋ ਕਿਲੋ।
ਹਾਂ, ਇਸ ਟਾਈਮ। ਹਾਂ, ਚਵਾਈ ਕਰਕੇ ਲੈ ਜਾਊਗਾ ਆਪਣੀ।
ਠੀਕ ਆ, ਵੀ ਹੋਰ। ਠੀਕ ਆ, ਠੀਕ ਆ, ਵੀ ਹੋਰ ਕੱਢੂਗੀ ਮੰਨ ਲਾ ਤਿਆਰ ਹੋ ਕੇ ਦੁੱਧ।
ਹਾਂ ਹਾਂ।
ਠੀਕ ਆ। ਤੇ ਬਾਈ ਰੇਟ ਕੀ ਕਰਤਾ ਕੰਮ?
ਰੇਟ ਇਹਦਾ ਇੱਕ ਲੱਖ ਸੱਠ ਹਜ਼ਾਰ।
ਇੱਕ ਲੱਖ ਸੱਠ ਹਜ਼ਾਰ। ਮਾਨਤਾਨ ਕਿੰਨਾ ਕਰੇਗਾ?
ਮਾਨਤਾਨ ਮੌਕੇ ਤੇ ਕਰ ਲਾਂਗੇ।
ਠੀਕ ਆ, ਬਾਕੀ ਗਾਹਕ ਲੱਗਣ ਦੀ ਗੱਲ ਆ, ਰੇਟ ਤਾਂ ਮੰਡੀ ਹਿਸਾਬ ਕਰਨਾ ਪੈਂਦਾ ਹਨਾ।
ਹਾਂ, ਬਾਕੀ ਹਾਂ ਹਾਂ।
ਲੈ ਵੀ ਮਿੱਤਰੋ, ਬਾਈ ਕਮਨ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਕੈਥਲ ਜ਼ਿਲ੍ਹੇ ਚੋਂ ਆਇਆ ਤੇ ਹਰਿਆਣੇ ਦੇ ਵਿੱਚੋਂ, ਤੇ ਝੋਟੀ ਹੈ ਚੰਗੀ ਦੁੱਧ ਵਾਲੀ ਤੁਸੀਂ ਕਹਿ ਸਕਦੇ ਹੋ ਹਨਾ। ਤੇ ਬਾਕੀ ਸੋਲਾਂ ਲੀਟਰ ਕਹਿੰਦਾ ਹੁਣ ਇਸ ਟਾਈਮ ਦੁੱਧ ਜਿਹੜਾ ਤਿਆਰ ਆ, ਦੂਜੇ ਸੂਏ ਆ ਤੇ ਮਾਂਗਰ ਕੱਟੀ ਹੈਗੀ। ਤੇ ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਕਹਿੰਦਾ ਫੇਰ ਖਰੀਦ ਲੈ, ਘਰ ਤੇ ਇੱਕ ਦੀ ਪੂਰੀ ਗਰੰਟੀ ਹੈ ਹਨਾ। ਤੇ ਝੋਟੀ ਚੰਗੀ ਆ, ਹੁਣੇ ਪਹੁੰਚੀ ਆ, ਹਰਿਆਣੇ ਦੇ ਵਿੱਚੋਂ ਆਈ ਆ, ਸੰਪਰਕ ਤੁਸੀਂ ਕਰਨਾ।
ਇਹਦਾ ਇੱਕ ਤੀਹ।
ਲੈ ਵੀ ਮਿੱਤਰੋ ਨੇ ਇੱਕ ਆਪਾਂ ਝੋਟੀ ਤੁਹਾਨੂੰ ਹੋਰ ਦਿਖਾਉਣਾ, ਪੂਰੀ ਟੌਪ ਕਲਾਸ ਤੇ ਤਾਜ਼ੀ ਸੂਈ ਹੋਈ ਆ। ਤੁਰਦੀ ਨੂੰ ਤੁਸੀਂ ਚੈੱਕ ਕਰ ਲਓ। ਤੇ ਬਾਕੀ ਆਰਡਰ ਦੀ ਸਪੇਸ ਸੋਹਣੀ ਆ ਤੇ ਝੋਟੀ ਚੰਗੀ ਆ, ਕੱਦਵਾੜ ਦੀ, ਸਿੰਗਾਂ ਸੁੰਗਾਂ ਦੀ, ਪਿੱਠ ਪੋੜੇ ਦੀ ਜਿਹੜੀ ਬਣਾਵਟ ਆ ਸੋਹਣੀ ਹਨਾ। ਤੇ ਬਾਕੀ ਬਾਈ ਨਾਲ ਗੱਲਬਾਤ ਆਪਾਂ ਸਾਰੀ ਕਰਾਂਗੇ। ਮੋੜਦਾ ਬਾਈ, ਮੋੜਦਾ ਹੁਣ। ਤਾਜ਼ੀ ਸੂਈ ਹੋਈ ਆ, ਮੇਨ ਗੱਲ। ਤੇ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦਿੰਦੇ ਆ।
ਤੁਰਦੀ ਨੂੰ ਇੱਕ ਵਾਰੀ ਤੁਸੀਂ ਜਮਾ ਚੈੱਕ ਕਰ ਲਓ। ਤੇ ਥਣਾਂ ਦਾ ਸਪੇਸ ਸੋਹਣਾ, ਕੱਲਾ ਕੱਲਾ ਨਿਖੜਵਾ ਥਣ ਲੱਗਿਆ ਹੋਇਆ। ਬਾਕੀ ਆਪਾਂ ਗੱਲਬਾਤ ਬਾਈ ਨਾਲ ਕਰਦੇ ਆਂ ਤੇ ਤੁਹਾਨੂੰ ਬੱਚਾ ਵੀ ਦਿਖਾ ਦਈਏ ਇੱਕ ਵਾਰੀ, ਤਾਜੀ ਸੂਈ ਮੱਝ ਜਿਹੜੀ ਆਹ ਸਾਹਮਣੇ ਬੱਚਾ ਜਿਹੜਾ ਦੇਖ ਸਕਦੇ ਹੋ ਨਾ ਮਗਰ। ਬਾਕੀ ਰੇਟ ਆਪਾਂ ਪੁੱਛ ਕੇ ਦਿੰਨੇ ਆ ਤੇ ਪੂਰੀ ਜਾਣਕਾਰੀ ਲੈਣੇ ਬਾਈ ਤੋਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਉੱਚਾ ਬੋਲੀ ਮਾੜਾ ਬਾਈ, ਨਾਮ?
ਰਾਮਪਾਲ ਜੀ।
ਰਾਮਪਾਲ, ਠੀਕ ਆ। ਤੇ ਰਾਮਪਾਲ, ਜਿਹੜੀ ਆਪਾਂ ਝੋਟੀ ਬਾਈ ਦਿਖਾਈ, ਕਿਵੇਂ ਸੂਏ ਆ?
ਇਹ ਦੂਜਾ ਸੂਆ ਬਾਈ।
ਦੂਜਾ ਸੂਆ।
ਹਾਂਜੀ, ਇਹ ਤੀਜਾ ਦਿਨ ਹੈ ਬਾਈ ਸੂਈ ਨੂੰ।
ਕਾਹ ਦਿਨ ਹੋ ਗਿਆ ਅੱਜ ਸੂਈ ਨੂੰ? ਤੀਜਾ ਦਿਨ।
ਹਾਂ, ਤਾਜੀ ਸੂਈ।
ਤੇ ਤਾਜੀ ਸੂਈ ਆ ਬਾਈ ਹਨਾ? ਤੇ ਇੱਕ ਵਾਰੀ ਨੰਬਰ ਬੋਲੀ ਬਾਈ ਰਾਮਪਾਲ।
ਬਾਹਠ ਅੱਠ ਸੌ ਇਕਤਾਲੀ ਬਾਨਵੇਂ ਸੱਤ ਸੌ ਇਕਵੰਜਾ।
ਠੀਕ ਆ। ਪਿੰਡ ਭਾਈ ਦੇ, ਜ਼ਿਲ੍ਹਾ ਮਾਨਸਾ ਨਾ?
ਭਾਈ ਦੇਸਾ ਜੀ, ਜ਼ਿਲ੍ਹਾ ਮਾਨਸਾ।
ਠੀਕ ਆ। ਤੇ ਹੁਣ ਦੁੱਧ ਬਾਈ ਕਿੰਨਾ ਤਿਆਰ?
ਦੁੱਧ ਬਾਈ ਹੁਣ ਨੌ ਦਸ ਕਿਲੋ ਬੋਲੀ ਤਿਆਰ ਹੈ ਮੈਂ ਥੱਲੇ।
ਬਿਲਕੁਲ ਜਮਾ।
ਹਾਂ,
ਤੇ ਕਿੰਨਾ ਪਾ ਦੂ ਬਾਈ ਤੇਰੇ ਹਿਸਾਬ ਨਾਲ?
ਇਹ ਦੁੱਧ ਦੇ ਦੂ ਜੀ ਚੌਦਾਂ ਕਿਲੋ ਝੋਟੀ।
ਠੀਕ ਹੈ, ਚੌਦਾਂ ਕਿਲੋ ਮੰਨ ਲਾ, ਬਾਕੀ ਵਾਲੇ ਮਿਹਨਤ ਹੈ ਨਾ। ਤੇ ਹੁਣ ਇਸ ਟਾਈਮ ਆਪਾਂ ਮੰਨ ਲਾ ਰੇਟ ਕੀ ਕਰ ਰੱਖਿਆ ਮੰਡੀ ਦੇ?
ਰੇਟ ਇਹਦਾ ਇੱਕ ਤੀਹ ਹੈ ਜੀ।
ਇੱਕ ਦੀ।
ਹਾਂ,
ਕਿੰਨਾ ਮਾਨਤਾਨ ਕਰਾਂਗੇ?
ਬਾ ਲਾਸਟ ਆਪਾਂ ਪੰਦਰਾਂ ਪੰਦਰਾਂ ਤੱਕ ਛੱਡਾਂਗੇ ਬਾਈ।
ਠੀਕ ਹੈ, ਬਾਕੀ ਮੌਕੇ ਦੀ ਗੱਲ ਹੁੰਦੀ ਹੈ ਨਾ।
ਹਾਂ,
ਲੈ ਮਿੱਤਰੋ, ਇੱਕ ਪੰਦਰਾਂ ਦੀ ਬਾਈ ਕਹਿੰਦਾ ਦੇਣੀ ਆ, ਰੇਟ ਹੈਗਾ ਇੱਕ ਤੀਹ ਤੇ ਬਾਕੀ ਕੋਈ ਪੰਜ ਚਾਰ ਸੌ ਇਧਰ ਉਧਰ ਹੋਰ ਹੋ ਜਾਂਦਾ ਹੁੰਦਾ। ਤੇ ਝੋਟੀ ਇਹ ਚੰਗੀ ਦੂਜੇ ਸੂਏ ਆ ਤੇ ਚੰਗੇ ਦੁੱਧ ਵਾਲੀ ਆ। ਤੇ ਹੁਣ ਮੰਨ ਕੇ ਚੱਲ ਵੀ ਦੁੱਧ ਚੰਗਾ ਤਿਆਰ ਆ ਤੇ ਬਾਈ ਚੌਦਾਂ ਲੀਟਰ ਕਹਿੰਦਾ ਦੁੱਧ ਕੱਢ ਦੂਗੀ। ਬਾਕੀ ਵਾਲੀ ਸਾਂਭ ਸੰਭਾਲ ਆ ਨਾ, ਤਾਜ਼ੀ ਸੂਈ ਹੋਈ, ਕਿਉਂਕਿ ਗਰਮੀ ਆ ਗਈ, ਜਿਵੇਂ ਪਸ਼ੂ ਘੱਟ ਮਿਲਦੇ ਆ ਗਰਮੀ ਦੇ ਵਿੱਚ, ਜਿਵੇਂ ਸੂਆ ਹੈ ਨਹੀਂ ਗਾਉਣਾ, ਤੇ ਇਸ ਕਰਕੇ ਜਿਹੜੇ ਭਾਅ ਨੇ ਤੇਜ਼ ਨੇ, ਕੋਈ ਟਾਮਾ ਟੱਲਾ ਪਸ਼ੂ ਸੂੰਦਾ ਤੇ ਇਸ ਕਰਕੇ ਜਿਹੜੇ ਰੇਟ ਵੱਧ ਨੇ। ਚੰਗੀ ਝੋਟੀ ਹੈ ਦੁੱਧ ਵਾਲੀ, ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਰੇਟ ਦੇ ਵਿੱਚ ਬਣਦੀ ਆ, ਜਿਵੇਂ ਆਪਾਂ ਕਹਦੇ ਭਾਅ ਦੇ ਵਿੱਚ ਜਿਹੜੀ ਝੋਟੀ ਇਹ ਬਣਦੀ ਆ। ਤੇ ਬਾਕੀ ਬਾਈ ਰਾਮਪਾਲ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਪਿੰਡ ਭਾਈ ਦੇਸਾ ਮੋੜਲਾ, ਜ਼ਿਲ੍ਹਾ ਮਾਨਸਾ, ਤਾਜ਼ੀ ਸੂਈ ਝੋਟੀ ਆ, ਰੇਟ ਜਾਇਜ਼ ਆ। ਜਿਵੇਂ ਹੁਣ ਆਪਾਂ ਮੰਡੀਆਂ ਤੇ ਦੇਖਦੇ ਹਾਂ, ਰੇਟ ਥੋੜ੍ਹੇ ਤੇਜ਼ ਨੇ ਤੇ ਉਹਦੇ ਵਿੱਚ ਇਹ ਭਾਅ ਵਾਲੀ ਝੋਟੀ ਹੈਗੀ, ਤਾਂ ਤੁਸੀਂ ਰਾਮਪਾਲ ਨਾਲ ਸੰਪਰਕ ਜ਼ਰੂਰ ਕਰ ਲਿਓ। ਲੈ ਮਿੱਤਰੋ, ਇੱਕ ਝੋਟੀ ਤੁਹਾਨੂੰ ਹੋਰ ਦਿਖਾਉਣ ਲੱਗੇ ਆ ਤੇ ਥਣ ਲੇਵੇ ਦੀ ਬਿਲਕੁਲ ਸਾਫ਼ ਹੈਗੀ ਤੇ ਸੂਈ ਹੈਗੀ ਮੇਰੇ ਹਿਸਾਬ ਨਾਲ ਦੋ ਕੁ ਮਹੀਨੇ ਦੀ। ਬਾਕੀ ਆਪਾਂ ਬਾਈ ਤੋਂ ਡਿਟੇਲ ਲੈ ਕੇ ਦੇਵਾਂਗੇ। ਤੇ ਬਾਕੀ ਜੇ ਆਪਾਂ ਗੱਲ ਕਰੀਏ ਝੋਟੀ ਬੰਨ ਬਈ ਚੰਗੀ ਆ ਹਨਾ, ਕੱਦ ਕਾਠ ਵਜੋਂ ਸਿੰਗਾਂ ਸੁੰਗਾਂ ਗੱਲੋਂ ਕੱਟੀ ਸੋਹਣੀ ਆ, ਥਣ ਲੇਵੇ ਦੀ ਬਿਲਕੁਲ ਸਾਫ਼ ਆ। ਤੇ ਬਾਕੀ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਣੇ ਆ। ਇੱਕ ਵਾਰ ਤੁਸੀਂ ਅਡਰ ਤੇ ਨਿਗਾਹ ਮਾਰ ਲਓ, ਜੇ ਕਿਸੇ ਭਰਾ ਨੇ ਮੰਨ ਲਓ ਚੰਗੀ ਪਾਲਣੀ ਹੁੰਦੀ ਝੋਟੀ ਤਾਂ ਪਾਲ ਸਕਦਾ ਨਾ ਲੈ ਕੇ। ਤੇ ਫੇਸ ਕੁਆਲਿਟੀ ਵਜੋਂ ਤੇ ਮੰਗਰਾ ਕੱਟਾ ਤੇ ਇਹ ਵੀ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਉੱਚਾ ਬੋਲੋ ਬਾਈ, ਨਾਮ ਕੀ ਹੈ?
ਚਰਨਜੀਤ ਸਿੰਘ ਜੀ,
ਚਰਨਜੀਤ। ਠੀਕ ਹੈ ਬਾਈ ਚਰਨਜੀਤ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ।
ਪਿੰਡ ਸਹਿਣਾ ਜੀ, ਜ਼ਿਲ੍ਹਾ ਬਰਨਾਲਾ ਜੀ।
ਲੈ ਮਿੱਤਰੋ, ਬਰਨਾਲੇ ਜ਼ਿਲ੍ਹੇ ਚੋਂ ਆਇਆ ਬਾਈ ਚਰਨਜੀਤ ਲੈ ਕੇ ਸਹਿਣੇ ਤੋਂ। ਤੇ ਚਰਨਜੀਤ ਬਾਈ ਮੋਬਾਈਲ ਨੰਬਰ ਬੋਲੀ।
ਬਿਆਸੀ ਅੱਠ ਸੌ ਨੱਬੇ ਜੀ, ਬਿਆਲੀ ਛੇ ਸੌ ਪੈਂਹਠ।
ਜੀ। ਠੀਕ ਆ। ਤੇ ਚਰਨਜੀਤ, ਮੰਨ ਲਾ ਕਿੰਨੇ ਸੂਏ ਬਾਈ ਝੋਟੀ ਇਹ?
ਇਹ ਦੂਜਾ ਸੂਆ ਜੀ।
ਦੂਜਾ ਸੂਆ। ਲੈ ਵੀ ਝੋਟੀ ਇਹ ਚੰਗੀ ਤੇ ਦੂਜਾ ਸੂਆ। ਥਣਾਂ ਦੀ ਜਿਹੜੀ ਗੱਲ ਕਰੀਏ ਆਪਾਂ, ਬਹੁਤ ਸੋਹਣਾ ਥਣਾਂ ਨਿਖੜਵਾ। ਤੇ ਚਰਨਜੀਤ, ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਜੀ ਪੂਰੇ ਦੋ ਮਹੀਨੇ, ਪੱਚੀ ਦਿਨ ਨਵੇਂ ਦੁੱਧ ਹੋਈ ਨੂੰ ਵੀ ਹੋ ਗਏ, ਬਾਰਾਂ ਕਿਲੋ ਦੁੱਧ ਹੁਣ ਤਿਆਰ ਆ।
ਦੋ ਮਹੀਨੇ। ਠੀਕ ਆ, ਵੀ ਮੰਨ ਲਾ ਵੀ ਉਹਦੀ ਆਪਾਂ ਗਾਰੰਟੀ ਨਹੀਂ ਦੇ ਸਕਦੇ ਨਾ, ਕਿਉਂ ਪੱਚੀ ਦਿਨ ਚੱਕਣੀ ਹੁੰਦੀ।
ਹਾਂ ਜੀ, ਨਹੀਂ ਜੀ, ਹੁਣ ਸੂਈ ਆ, ਬੱਚਾ ਕੋਲੇ ਆ ਜੀ, ਪਰ ਜਿਹੜਾ ਸਬੂਤ ਆਪਾਂ ਦੱਸ ਸਕਦੇ ਆ ਅਗਲੇ ਨੂੰ।
ਹਾਂ, ਨਹੀਂ ਉਹ ਤਾਂ ਹੈਗਾ ਵੀ ਮੰਨ ਲਾ ਸੂ, ਹਾਂ ਮੰਨ ਲਾ ਸਮਝ ਗਿਆ ਵੀ ਮੰਨ ਲਾ ਚੈੱਕ ਦੀ ਆਪਾਂ ਤਸੱਲੀ ਨਹੀਂ ਦੇ ਸਕਦੇ ਨਾ, ਚੈੱਕ ਨਹੀਂ ਹੁੰਦੀ।
ਚੈੱਕ ਤਾਂ ਜੀ ਹਜੇ ਹੈ ਹੀ ਸੱਜਣਾ ਵਰਗੀ, ਜੇ ਨਾ ਹੋਊ ਤਾਂ ਵੀ ਨਹੀਂ ਮਾੜੀ ਅਗਲੇ ਨੂੰ ਦੱਸਣਾ ਵੀ।
ਹਾਂ ਸੱਜਰ ਸੱਜਰ ਬਿਲ ਬਿਲਕੁਲ ਬਿਲਕੁਲ। ਤੇ ਹੁਣ ਬਾਈ ਦੁੱਧ ਕਿੰਨਾ ਚਰਨਜੀਤ ਤਿਆਰ?
ਹੁਣ ਬਾਰਾਂ ਕਿਲੋ ਤਿਆਰ ਆ ਜੀ, ਜਮਾ ਕੰਡੇ ਵਾਲਾ ਜੀ।
ਪੂਰਾ ਜਮਾ। ਠੀਕ ਆ, ਤੇ ਮਗਰ ਕੱਟਾ ਹਨਾ।
ਮਗਰ ਕੱਟ।
ਤੇ ਰੇਟ ਚਰਨਜੀਤ ਕਿੰਨਾ ਕਰਤਾ?
ਰੇਟ ਇੱਕ ਲੱਖ ਚਾਲੀ ਹਜ਼ਾਰ ਆ ਜੀ।
ਇੱਕ ਚਾਲੀ। ਹਾਂ ਨਾ ਕਿੰਨੇ ਦੇ ਹੋ ਜੂ ਮਾਨਦਾਨ ਮੌਕੇ ਦੇ?
ਬਸ ਕੋਈ ਨਹੀਂ, ਮੌਕਾ ਦੇਖ ਲਾਂਗੇ ਜੀ।
ਰੇਟ ਤਾਂ ਮੰਡੀ ਸਾਹਿਬ ਕਰਨਾ ਪੈਂਦਾ ਹਨਾ। ਲੈ ਮਿੱਤਰੋ, ਬਾਈ ਚਰਨਜੀਤ ਨਾਲ ਸੰਪਰਕ ਕਰ ਲਿਓ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ। ਰੇਟ ਬਾਈ ਨੇ ਕਹਿੰਦਾ ਮੰਡੀ ਸਾਹਿਬ ਕਰਨਾ ਪੈਂਦਾ ਤੇ ਬਾਕੀ ਸੌਦਾ ਬਣਦਾ ਮੌਕੇ ਤੇ, ਮਾਨਤਾਨ ਜ਼ਰੂਰ ਕਹਿੰਦਾ ਕਰਕੇ ਤੋਰਾਂਗੇ। ਝੋਟੀ ਚੰਗੀ ਆ ਪਾਲਣ ਵਾਲੀ ਕੱਦ ਕਾਠ ਵਜੋਂ ਤੇ ਬਾਕੀ ਤਾਜੀ ਸੂਈ ਹੋਈ ਦੋ ਕੁ ਮਹੀਨੇ ਹੋਏ ਨੇ, ਕਿਉਂਕਿ ਹੁਣ ਜਿਵੇਂ ਸੂਆ ਘੱਟ ਆ। ਤੇ ਕੱਟਾ ਵੀ ਦੇਖ ਲਓ ਤੁਸੀਂ ਚੰਗਾ ਪਲਿਆ ਹਨਾ, ਬਾਰਾਂ ਲੀਟਰ ਬਾਈ ਕਹਿੰਦਾ ਦੋ ਤਿੰਨ ਟਾਈਮ ਤਸੱਲੀ ਕਰਕੇ ਫੇਰ ਖਰੀਦ ਲਈ। ਲੈ ਵੀ ਮਿੱਤਰੋ, ਇੱਕ ਨਾ ਤਾਜੀ ਸੂਈ ਆਪਾਂ ਜਿਹੜੀ ਤੁਹਾਨੂੰ ਦਿਖਾਉਣੇ ਆ ਮੱਝ, ਤੇ ਕੱਲ੍ਹ ਹੀ ਸੂਈ ਆ ਹਜੇ। ਬੱਚਾ ਜਿਹੜਾ ਸਾਹਮਣੇ ਤੁਹਾਨੂੰ ਨਾੜੂਆ ਵੀ ਨਜ਼ਰ ਆਊਗਾ ਤੇ ਆਰਡਰ ਆਰਡਰ ਦੀ ਜਿਹੜੀ ਸੇਬ ਵਧੀਆ ਸੋਹਣੀ ਆ ਤੇ ਬਾਕੀ ਦੁੱਧ ਵੀ ਬਾਈ ਕਹਿੰਦਾ ਚੰਗਾ ਕੱਢਦੀ ਆ ਤੇ ਘਰ ਦੀ ਮੱਝ ਆ ਗਈ। ਤੇ ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਤੁਰਦੀ ਦਾ ਕਰਮ ਵਾਲੀ ਦਾ ਜਿਹੜਾ ਆਰਡਰ ਤੁਸੀਂ ਦੇਖ ਸਕਦੇ ਹੋ, ਤੇ ਚੰਗਾ ਲੇਵਾ ਤਿਆਰ ਕਰਿਆ ਹੋਇਆ ਤੇ ਦੁੱਧ ਵੀ ਚੰਗਾ ਕੱਢਦੀ ਹੈ ਤੇ ਮੱਝ ਜਿਹੜੀ ਦੁੱਧ ਚੰਗੇ ਵਾਲੀ ਹੈ ਨਾ, ਘਰ ਦੀ ਮੱਝ ਹੈਗੀ। ਤੇ ਬਾਕੀ ਆਪਾਂ ਬਾਈ ਤੋਂ ਜਾਣਕਾਰੀ ਲੈ ਕੇ ਦਿੰਦੇ ਹਾਂ। ਤੇ ਇੱਕ ਵਾਰੀ ਤੁਹਾਨੂੰ ਮੈਂ ਬੱਚਾ ਦਿਖਾ ਦਿਆਂ, ਸਾਹਮਣੇ ਬੱਚਾ ਖੜਾ, ਕਿਉਂਕਿ ਤਾਜ਼ਾ ਸੂਆ ਪਸ਼ੂ ਜਿਹੜਾ ਘਰ ਦਾ ਹੁੰਦਾ। ਜਿਵੇਂ ਆਹ ਬੱਚਾ ਦੇਖੋ, ਨਾੜੂ ਵੀ ਦੇਖ ਲਓ ਤੁਸੀਂ ਨਾਲ, ਤੇ ਸੂਈ ਵੀ ਮੇਰੇ ਖਿਆਲ ਕੱਲ੍ਹ ਆ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਤੇ ਕਰਦੇ ਹਾਂ ਗੱਲਬਾਤ ਬਾਈ ਨਾਲ, ਪੁੱਛਾਂ ਡਿਟੇਲ ਸਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂ ਬਾਈ, ਨਾਮ ਦੱਸੀ।
ਜਸਕਰਨ ਸਿੰਘ ਜੀ।
ਜਸਕਰਨ, ਉੱਚਾ ਬੋਲ ਮਾੜਾ। ਜਸਕਰਨ, ਠੀਕ ਹੈ।
ਜਸਕਰਨ ਸਿੰਘ ਜੀ।
ਜਸਕਰਨ, ਪਿੰਡ ਕਿਹੜਾ ਬਾਈ?
ਹਮੀਦੀ ਹੈ ਜੀ, ਬਰਨਾਲਾ ਜੀ।
ਹਮੀਦੀ, ਜ਼ਿਲ੍ਹਾ ਬਰਨਾਲਾ। ਠੀਕ ਆ, ਇੱਕ ਵਾਰੀ ਨੰਬਰ ਬੋਲੋ ਜਸਕਰਨ, ਮੋਬਾਈਲ ਨੰਬਰ।
ਨੜਿਨਵੇਂ ਇੱਕ ਚੁਰੰਜਾ ਜੀ, ਅਠਾਹਠ ਨੌ ਸੌ ਤਿਰਾਸੀ ਜੀ।
ਠੀਕ ਆ। ਤੇ ਜਸਕਰਨ, ਜਿਹੜੀ ਆਪਾਂ ਬਾਈ ਆਹ ਝੋਟੀ ਲੈ ਕੇ ਆਏ ਮੰਡੀ ਦੇ, ਮੰਨ ਲਾ ਮੈਂ ਕਿੰਨੇ ਸੂਏ ਆ?
ਇਹ ਤੀਜੇ ਸੂਏ ਸੂਈ ਹੈ ਜੀ, ਆਪਣੀ ਘਰ ਦੀ।
ਤੀਜੇ ਸੂਏ, ਘਰ ਦੀ ਆਪਣੀ। ਠੀਕ ਆ, ਕਾਹ ਦਿਨ ਹੋ ਗਏ ਬਾਈ ਸੂਈ ਨੂੰ?
ਇਹ ਕੱਲ੍ਹ ਸੂਈ ਹੈ ਜੀ।
ਕੱਲ।
ਹਾਂਜੀ।
ਠੀਕ ਆ, ਤੇ ਦੁੱਧ ਦਾ ਬਾਈ ਕੀ ਰਿਕਾਰਡ ਸੀਗਾ ਪਿੱਛੇ?
ਦੁੱਧ ਇਹ ਤੇਰਾਂ ਚੌਦਾਂ ਕਿਲੋ ਦੇ ਦਿੰਦੇ ਜੀ।
ਤੇਰਾਂ ਚੌਦਾਂ ਕਿਲੋ ਖੁੱਲਾ ਹੁੰਦੀ ਵਧੀਆ।
ਹਾਂਜੀ ਹਾਂ।
ਤੇ ਬਾਕੀ ਚਵਾਈ ਚਵਾਈ ਚੰਗੀ ਆ?
ਚਵਾਈ ਇੱਕ ਨੰਬਰ ਹੈ ਜੀ।
ਠੀਕ ਆ, ਬਾਕੀ ਵਾਲਾ ਤਸੱਲੀ ਕਰ ਲੈਣਾ।
ਹਾਂਜੀ ਹਾਂ, ਦੋ ਟਾਈਮ ਚੋ ਕੇ ਚਾਹੇ ਲਿਆ ਜੀ ਆਪਣੇ।
ਠੀਕ ਆ। ਤੇ ਹੁਣ ਬਾਈ ਜੇ ਅਗਲਾ ਕਹਦੇ ਮੰਨ ਲਾ ਦੁੱਧ ਕਿੰਨਾ ਕੱਢ ਦੂ ਤੇਰੇ ਹਿਸਾਬ ਨਾਲ ਮੰਨ ਲਾ?
ਦੁੱਧ ਦੁੱਧ ਹੁਣ ਤਾਂ ਪੰਦਰਾਂ ਕਿਲੋ ਦੇਣਾ ਚਾਹੀਦਾ ਜੀ ਇਹਨੇ।
ਠੀਕ ਹੈ, ਨਹੀਂ ਹੁਣ ਇਸ ਟਾਈਮ ਮੰਨ ਲਾ?
ਹਾਂ, ਇਸ ਟਾਈਮ ਤਾਂ ਹੁਣ ਵੀਰੇ ਰਾਤ ਹੀ ਸੂਈ ਆ ਜੀ ਹਾਲੇ।
ਠੀਕ ਆ, ਵੀ ਦਸ ਕਿਲੋ ਤਾਂ ਹੋਊਗਾ ਹਨਾ, ਜਿਵੇਂ ਮੰਨ ਲਾ ਪੰਦਰਾਂ ਦੀ ਆ।
ਹਾਂ ਜੀ ਹਾਂ ਹਾਂ।
ਠੀਕ ਹੈ, ਤਸੱਲੀ ਕਰ ਲਿਆ ਹਨਾ।
ਤਸੱਲੀ ਦੋ ਟਾਈਮ ਚੋ ਕੇ ਲਿਆਵੇ ਜੇ ਆਪਣੇ ਘਰੋਂ।
ਠੀਕ ਆ, ਪਿੰਡ ਆਪਣਾ ਹਮੀਦੀ, ਜ਼ਿਲ੍ਹਾ ਬਰਨਾਲਾ।
ਬਰਨਾਲਾ ਜੀ।
ਤੇ ਰੇਟ ਦੀ ਗੱਲ ਨਹੀਂ ਜਸਕਰਨ, ਰੇਟ ਕੀ ਕਰਦਾ ਵੀ ਜਾਇਜ਼ ਕਰੀ ਦੇ ਮੈਂ ਕਿੰਨੇ ਹਨਾ?
ਰੇਟ ਤਾਂ ਇੱਕ ਲੱਖ ਵੀਹ ਹਜ਼ਾਰ ਰੁਪਈਆ ਮੰਗਦੇ ਜੀ, ਇੱਕ ਪੰਜ ਦੀ ਦੇ ਦਾਂਗੇ।
ਠੀਕ ਆ। ਲੈ ਵੀ ਮਿੱਤਰੋ, ਬਾਈ ਕਹਿੰਦਾ ਨਾ ਇੱਕ ਪੰਜ ਦੀ ਦੇ ਦਾਂਗੇ, ਰੇਟ ਇੱਕ ਵੀਹ ਕਰਦੇ ਆ, ਮੰਡੀ ਹਿਸਾਬ ਰੇਟ ਕਰਨਾ ਪੈਂਦਾ ਕਿਉਂਕਿ ਸੂਆ ਹੈ ਨਹੀਂ ਤੇ ਤਾਜ਼ੀ ਸੂਈ ਹੈ। ਮਗਰ ਤੁਸੀਂ ਬੱਚਾ ਵੀ ਦੇਖ ਲਓ ਤੇ ਨਾੜੂ ਨੂੜੂ ਬਿਲਕੁਲ ਤੁਹਾਨੂੰ ਦਿਖਾਇਆ ਜਮਾ। ਤੇ ਤੀਜੇ ਸੂਏ ਬਾਈ ਦੱਸ ਰਿਹਾ ਤੇ ਦੁੱਧ ਕਹਿੰਦਾ ਤੇਰਾਂ ਚੌਦਾਂ ਕਿਲੋ ਦਿੰਦੀ ਆ, ਇਸ ਵਾਰ ਕਹਿੰਦਾ ਪੰਦਰਾਂ ਦੀ ਉਮੀਦ ਲਾ ਕੇ ਚੱਲਦੇ ਆ। ਤੇ ਪਿੱਠ ਪੂੜਾ ਝੋਟੀ ਦਾ ਚੰਗਾ, ਜਿਵੇਂ ਆਪਾਂ ਕਹੀਏ ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਵਧੀਆ ਪੂਰੀਆਂ ਕਰਦੀ ਆ। ਚੌੜੇ ਪੁੱਠੇ ਦੀ ਆ ਤੇ ਦੇਖ ਸਕਦੇ ਹੋ ਤੁਸੀਂ ਹਨਾ, ਢਲਵੇਂ ਪੁੱਠੇ ਦੀ ਨਹੀਂ ਹੈਗੀ। ਜਿਹਨੇ ਚੌੜੇ ਪੁੱਠੇ ਦੀਆਂ ਮੱਝਾਂ ਹੁੰਦੀਆਂ ਦੁੱਧ ਚੰਗਾ ਕੱਢਦੀਆਂ ਨੇ।
ਇਹ ਤਾਂ ਕੱਖ ਪੱਠਾ ਵੀ ਨੀ ਚੱਕਿਆ ਵੀਰੇ ਤਾਈ ਸੀ
ਬਿਲਕੁਲ ਬਾਈ, ਸੂਏ ਚ ਆਈ ਹੋਈ ਆ, ਜੇ ਮੰਨ ਲਾ ਕੱਲ ਸੂਈ ਹੈ, ਥੋੜਾ ਕੱਖ ਪੱਠਾ ਖਾਦਾ ਨਹੀਂ ਥੋੜਾ, ਤਾਂ ਕਰਕੇ ਮੈਂ ਆਪਾਂ ਨੂੰ ਆਹ ਪੁੜੇ ਪਾੜੇ ਵੀ ਸੈੱਟ ਨਹੀਂ ਲਾਏ ਥੋੜੇ ਜੇ, ਤੇ ਇਸ ਕਰਕੇ ਰੇਟ ਬਾਈ ਦਾ ਬਿਲਕੁਲ ਸਹੀ ਜਮਾ ਜਾਇਜ਼ ਰੇਟ ਆ। ਤੇ ਬਾਕੀ ਬਾਈ ਨਾਲ ਤੁਸੀਂ ਫੋਨ ਤੇ ਸੰਪਰਕ ਕਰ ਸਕਦੇ ਹੋ ਤੇ ਦੋ ਟਾਈਮ ਤਸੱਲੀ ਕਰਕੇ ਮਿੱਤਰੋ ਖਰੀਦ ਸਕਦੇ ਹੋ ਜਮਾ ਹਨਾ।
ਆ ਲੱਤ ਦੂਜੇ ਚ ਪਾ ਦਿਓ ਰੱਸਾ।
ਤਸੱਲੀ ਕਰੋ ਪਹਿਲਾਂ ਦੋ ਟਾਈਮ ਤੇ ਫੇਰ ਮੱਝ ਖਰੀਦੋ। ਘਰ ਦੀ ਮੱਝ ਹੈਗੀ ਤੇ ਭਾਅ ਵੀ ਰੇਟ ਬਿਲਕੁਲ ਜਾਇਜ਼ ਆ ਜਮਾ।
ਉਹ ਡੀਵੀ ਜਾਂਦਾ ਫਿਰ ਯਾਰ।
ਇੱਕ ਪੰਜ ਦੀ ਬਾਈ ਕਹਿੰਦਾ ਮੱਝ ਦੇ ਦੇ, ਬਾਕੀ ਮੌਕੇ ਦੀ ਗੱਲ ਹੁੰਦੀ ਆ। ਤੇ ਰੇਟ ਬਾਈ ਇੱਕ ਪੰਦਰਾਂ ਕਰਦਾ, ਜਾਇਜ਼ ਰੇਟ ਦੀ ਆ। ਤੇ ਬਾਕੀ ਤੁਸੀਂ ਖਰੀਦ ਸਕਦੇ ਹੋ ਦੋਸਤੋ, ਸੰਪਰਕ ਬਾਈ ਨੇ ਜ਼ਰੂਰ ਕਰ ਲਿਓ। ਪਿੰਡ ਹਮੀਦੀ, ਜ਼ਿਲ੍ਹਾ ਬਰਨਾਲਾ। ਲੈ ਵੀ ਮਿੱਤਰੋ, ਇੱਕ ਨਾ ਨਾਲ ਝੋਟੀ ਹੋਰ ਖੜੀ ਆ, ਇਹ ਵੀ ਮਗਰ ਇਹਦੇ ਕੱਟੀ ਆ, ਤਾਜੀ ਸੂਈ ਹੋਈ ਆ। ਸਾਹਮਣੇ ਮੰਨ ਲਾ ਬੱਚਾ ਖੜਾ ਹਨਾ, ਮਗਰ ਕੱਟੀ ਆ ਤੇ ਸਿੰਗ ਥੋੜਾ ਜ਼ਰੂਰ ਖੁੱਲਾ। ਤੇ ਬਾਕੀ ਆਪਾਂ ਤੋਰ ਕੇ ਇੱਕ ਵਾਰੀ ਤੁਹਾਨੂੰ ਦਿਖਾ ਦਈਏ ਤੇ ਤੋਰਦੀ ਤੁਸੀਂ ਚੈੱਕ ਕਰ ਲਓ। ਤੇ ਥਣ ਲੇਵੇ ਦੀ ਜੇ ਆਪਾਂ ਗੱਲ ਕਰੀਏ, ਟਾਈਟ ਲੇਵੇ ਦੀ ਆ, ਥਣਾ ਸਪੇਸ ਜਿਹੜਾ ਨਿਖੜਮਾ ਤੇ ਟਾਈਟ ਲੇਵੇ ਦੀ ਆ। ਥੋੜਾ ਲੇਵਾ ਜਿਵੇਂ ਆਪਾਂ ਕਹੀਏ ਤੁਰਦੀ ਦਾ ਘੱਟ ਦਿਖਾਈ ਦਿੰਦਾ। ਤੇ ਬਾਕੀ ਆਪਾਂ ਬਾਈ ਨੂੰ ਪੁੱਛਦੇ ਆ ਦੁੱਧ ਰਿਕਾਰਡ ਕੀ ਆ ਤੇ ਸਾਰੀ ਗੱਲਬਾਤ ਤੁਹਾਡੀ ਬਾਈ ਨਾਲ ਕਰਾਉਣੇ ਆ। ਟਾਈਟ ਲੇਵੇ ਦੀ ਸਾਹਮਣੇ ਜਿਹੜੀ ਮਗਰ ਕੱਟੀ ਖੜੀ ਆ ਤੇ ਤਾਜੀ ਸੂਈ ਹੋਈ ਆ। ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦਿੰਦੇ। ਸਿੰਗ ਜ਼ਰੂਰ ਖੋਲਿਆ। ਥਣਾਂ ਦੀ ਗੱਲ ਕਰੀਏ, ਥਣ ਬਿਲਕੁਲ ਸਾਫ। ਤੇ ਬਾਕੀ ਕਰਦੇ ਆ ਗੱਲਬਾਤ ਬਾਈ ਨਾਲ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਦੱਸੀ ਮਾੜਾ।
ਨਾਮ ਗੁਲਾਬ ਸਿੰਘ ਜੀ,
ਠੀਕ ਆ, ਗੁਲਾਬ ਉੱਚਾ ਬੋਲ ਬਾਈ। ਗੁਲਾਬ ਮੰਨ ਲਾ ਬਾਈ ਪਿੰਡ ਕਿਹੜਾ ਹੈਗਾ?
ਪਿੰਡ ਰੂੜੇ ਕੇ ਕਲਾਂ ਜੀ।
ਰੂੜੇ ਕਲਾਂ, ਜ਼ਿਲ੍ਹਾ ਬਰਨਾਲਾ ਪੈਂਦਾ ਹਨਾ।
ਹਾਂ, ਜ਼ਿਲ੍ਹਾ ਬਰਨਾਲਾ।
ਠੀਕ ਆ, ਤੇ ਗੁਲਾਬ ਇੱਕ ਵਾਰੀ ਨੰਬਰ ਬੋਲ ਬਾਈ।
ਚੁਰਾਨਵੇਂ ਛੇ ਅਠਵੰਜਾ ਪਚੱਤਰ ਦੋ ਸੌ ਅੱਸੀ।
ਉਧਰੋਂ ਬਾਪੂ ਬਹੁਤ ਦਿੱਕਤ, ਤੈਨੂੰ ਮਰਜ਼ੀ ਉਹ ਕਰ।
ਠੀਕ ਆ, ਚੁਰਾਨਵੇਂ ਛੇ ਅਠਵੰਜਾ ਪਚੱਤਰ ਦੋ ਸੌ ਅੱਸੀ ਗੁਲਾਬ ਦਾ ਨੰਬਰ ਆ, ਪਿੰਡ ਰੂੜੇ ਕੇ, ਜ਼ਿਲ੍ਹਾ ਬਰਨਾਲਾ।
ਹਾਂ, ਪਚੱਤਰ ਦੋ ਸੌ ਅੱਸੀ ਬਾਈ।
ਤੇ ਗੁਲਾਬ ਜਿਹੜੀ ਆਪਾਂ ਝੋਟੀ ਤੋਰ ਕੇ ਖਾਈ ਬਈ, ਕਿਵੇਂ ਸੂਏ ਆ?
ਇਹ ਦੂਜਾ ਸੂਆ ਬਾਈ।
ਦੂਜਾ ਸੂਆ। ਕਿੰਨੇ ਦਿਨ ਹੋ ਗਏ?
ਇਹਨੂੰ ਨੌਵਾਂ ਦਿਨ ਹੋ ਗਿਆ ਬਾਈ ਸੂਈ ਨੂੰ।
ਨੌ ਦਿਨ।
ਹਾਂ, ਦੁੱਧ ਹੁਣ ਬਾਈ ਯਾਰ ਜੇ ਗੱਪ ਮਾਰਨਾ ਗਿਆ ਦਸ ਕਿਲੋ ਤਿਆਰ ਆ।
ਠੀਕ ਆ, ਦੁੱਧ ਹੁਣ ਕਿੰਨਾ ਗੁਲਾਬ? ਠੀਕ ਆ, ਦਸ ਕਿਲੋ ਹੁਣ ਤਿਆਰ ਆ। ਲੈ ਵੀ ਮਿੱਤਰੋ, ਬਾਈ ਕਹਿੰਦਾ ਯਾਰ ਗੱਪ ਮਾਰਨ ਨੂੰ ਜਿੰਨਾ ਮਰਜ਼ੀ ਮਰਾ ਲਓ, ਲੇਵਾ ਥੋੜਾ ਜਿਹਾ ਘੱਟ ਦਿੰਦਾ, ਟਾਈਟ ਲੇਵੇ ਦੀ ਆ। ਦਸ ਕਿਲੋ ਹੁਣ ਦੁੱਧ ਤਿਆਰ ਆ। ਤੇ ਗੁਲਾਬ ਰੇਟ ਦੀ ਗੱਲ ਆ ਜਾਂਦੀ ਬਈ, ਰੇਟ ਕੀ ਕਰਤਾ?
ਰੇਟ ਬਾਈ ਦੇਣ ਲੈਣੀ ਮੈਂ ਪਚਾਨਵੇਂ ਹਜ਼ਾਰ ਦੇ
ਪਚਾਨਵੇਂ ਹਜ਼ਾਰ, ਮਾਨਤਾਨ ਹੋਊ?
ਕਰ ਦਾਂਗੇ ਵਿੱਚੋਂ
ਠੀਕ ਆ, ਮੰਨ ਕੇ ਰੇਟ ਦੱਸ ਦੇ ਵੀ ਇੱਥੋਂ ਤੱਕ ਆਪਾਂ ਛੱਡ ਦਾਂਗੇ ਜਾਵਾਂ, ਬਾਹਲਾ ਨਹੀਂ।
ਬਸ ਹਜ਼ਾਰ ਦੋ ਹਜ਼ਾਰ ਮਾਣ ਕਰਾਂਗੇ ਬਾਈ ਇਹ ਚੋਂ। ਹਾਂ, ਬਾਹਲਾ ਨਹੀਂ।
ਠੀਕ ਹੈ, ਲੈ ਮਿੱਤਰੋ ਪਚਾਨਵੇਂ ਹਜ਼ਾਰ ਦੇ ਵਿੱਚੋਂ ਬਾਈ ਕਹਿੰਦਾ ਹਜ਼ਾਰ ਦੋ ਹਜ਼ਾਰ ਹੀ ਮਾਨਤਾਨ ਕਰਾਂਗੇ। ਮੰਨ ਲਾ ਤਰਾਨਵੇਂ ਹਜ਼ਾਰ ਦੀ ਦੇ ਦੋਗੇ ਤੇ ਬਾਹਲਾ ਧੱਕਾ ਹੋ ਕੇ ਨੱਬੇ ਦੇ ਦਿੰਦੇ।
ਹਾਂ, ਦੇ ਦਾਂਗੇ। ਨਾ ਨਾ।
ਠੀਕ ਆ, ਤੇ ਬਾਕੀ ਮੌਕੇ ਦੀ ਗੱਲ ਹੈ, ਬਾਈ ਨੇ ਰਾਹ ਦੇਤਾ ਤੇ ਸੰਪਰਕ ਗੁਲਾਬ ਨਾਲ ਤੁਸੀਂ ਕਰ ਸਕਦੇ ਹੋ। ਤੇ ਦੁੱਧ ਵਾਲੀ ਝੋਟੀ ਹੈ, ਥੋੜਾ ਟਾਈਟ ਲੇਵੇ ਦੀ ਆ, ਦਸ ਕਿਲੋ ਬਾਈ ਕਹਿੰਦਾ ਮੌਕੇ ਦਾ ਹੁਣ ਦੁੱਧ ਤਿਆਰ ਆ, ਨੌ ਦਿਨਾਂ ਸੂਈ ਹੋਈ ਆ। ਪਿੰਡ ਬਾਈ ਦਾ ਰੂੜੇ ਕੇ, ਜ਼ਿਲ੍ਹਾ ਬਰਨਾਲਾ। ਤੇ ਇੱਕ ਬਾਈ ਕੋਲੇ ਨਾ ਬੈੜ ਖੜੀ ਆ। ਠੀਕ ਹੈ, ਚੱਲ ਤੇ ਇੱਕ ਬੈੜ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਈਏ।
ਬਾਕੀ ਤੋਕੜ ਆ ਗਈ ਤੇ ਗੱਭਣ ਆ ਗਈ ਤੇ ਟਾਈਮ ਰਹਿੰਦਾ ਸੂਣ ਦਾ ਸਾਢੇ ਸੱਤ ਮਹੀਨੇ ਗੱਭਣ ਦੱਸਦਾ ਬਾਈ। ਤੇ ਇਸ ਹਿਸਾਬ ਦਾ ਡੇਢ ਕੁ ਮਹੀਨੇ ਰਹਿ ਗਿਆ ਹਨਾ ਫਿਰ? ਠੀਕ ਆ। ਤੇ ਡੇਢ ਮਹੀਨਾ ਬਾਈ ਕਹਿੰਦਾ ਪਹਿਲੀ ਵੇਚਦੀ ਇਸ ਵਾਕੀ ਕੀ ਆ। ਤੇ ਬਾਕੀ ਆਪਾਂ ਬਾਈ ਤੋਂ ਪ੍ਰੋਪਰ ਜਾਣਕਾਰੀ ਲਵਾਂਗੇ, ਰੇਟ ਰੂਟ ਵੀ ਪੁੱਛ ਕੇ ਦਿੰਦੇ ਤੁਹਾਨੂੰ। ਜਿਹੜੇ ਭਰਾ ਗਾਈਆਂ ਦੇ ਮੰਨ ਲਾ ਸ਼ੌਕੀਨ ਹੁੰਦੇ ਆ ਤੇ ਉਹ ਜ਼ਰੂਰ ਦੇਖ ਲੈਣ ਹਨਾ। ਬਾਕੀ ਰੇਟ ਦੀ ਗੱਲ ਕਰਦੇ ਆ ਬਾਈ, ਸਾਰਾ ਪੁੱਛਦੇ ਆ ਬਾਇਓਡਾਟਾ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਉੱਚਾ ਬੋਲੀ ਬਾਈ, ਨਾਮ?
ਨਾਮ ਪ੍ਰਗਟ ਸਿੰਘ।
ਠੀਕ ਆ। ਪ੍ਰਗਟ, ਪਿੰਡ ਬਾਈ?
ਧੌਲਾ ਜੀ।
ਧੌਲਾ, ਜ਼ਿਲ੍ਹਾ ਬਰਨਾਲਾ ਹਨਾ?
ਹਾਂਜੀ।
ਠੀਕ ਆ। ਤੇ ਪ੍ਰਗਟ ਨੰਬਰ ਬੋਲੀ ਇੱਕ ਵਾਰੀ।
ਨੰਬਰ ਆਪਣਾ ਹੈ ਜੀ ਅਠਾਨਵੇਂ ਸੱਤ ਸਤਾਹਠ ਚੌਦਾਂ ਤਿੰਨ ਸੌ ਪੱਚੀ।
ਅਠਾਨਵੇਂ ਸੱਤ ਸੌ ਸਤਾਹਠ ਚੌਦਾਂ ਤਿੰਨ ਸੌ ਪੱਚੀ।
ਤਿੰਨ ਸੌ ਪੱਚੀ।
ਠੀਕ ਆ। ਤੇ ਪ੍ਰਗਟ ਮੰਨ ਲਾ ਬਾਈ ਕਿੰਨੇ ਟਾਈਮ ਦੀ ਗੱਭਣ ਹੁਣ?
ਇਹ ਸਾਢੇ ਸੱਤ ਮਹੀਨੇ ਦੀ।
ਸਾਢੇ ਸੱਤ ਦੀ, ਡੇਢ ਮਹੀਨਾ ਰਹਿ ਗਿਆ ਫਿਰ ਤਾਂ ਹਨਾ?
ਹਾਂਜੀ ਹਾਂਜੀ, ਦੁੱਧ ਹੈਗਾ ਪੰਜ ਛੇ ਕਿਲੋ।
ਠੀਕ ਆ। ਤੇ ਮੰਨ ਲਾ ਹੁਣ ਵੀ ਦੇਈ ਜਾਂਦੇ ਦੁੱਧ?
ਹਾਂਜੀ ਹਾਂਜੀ
ਪੰਜ ਛੇ ਕਿਲੋ ਦੁੱਧ ਦਿੰਦੀ ਆ। ਠੀਕ ਆ। ਤੇ ਪਹਿਲਾਂ ਹੀ ਮੰਨ ਲਾ ਵੀ ਤੂੰ ਕਹਿੰਦਾ ਵੇਚਦੀ ਹੁਣ ਵੀ ਰੇਟ ਜੇ ਵਧੀਆ ਹਨਾ। ਤੇ ਹੁਣ ਰੇਟ ਬਾਈ ਕੀ ਕਰਤਾ?
ਹੁਣ ਇਹਦਾ ਪੰਤਾਲੀ ਹਜ਼ਾਰ ਮੰਗਦੇ।
ਪੰਤਾਲੀ ਹਜ਼ਾਰ। ਹਾਂ ਨਾ ਕਿੰਨੇ ਦੇ ਕੇ ਜਾਏਗਾ?
ਚਾਲੀ ਦੀ ਦੇ।
ਠੀਕ ਆ। ਲੈ ਬਾਈ ਪ੍ਰਗਟ ਨਾਲ ਸੰਪਰਕ ਕਰ ਲਿਓ। ਚਾਲੀ ਹਜ਼ਾਰ ਦੀ ਕਹਿੰਦਾ ਆਪਾਂ ਗਾਂ ਦੇ ਦਿਆਂਗੇ, ਡੇਢ ਮਹੀਨਾ ਰਹਿੰਦਾ ਸੂਣ ਦਾ ਤੇ ਦੁੱਧ ਹੁਣ ਵੀ ਪੰਜ ਛੇ ਲੀਟਰ ਕਹਿੰਦਾ ਦੇ ਜਾਂਦੀ ਆ। ਤੇ ਪਿੰਡ ਬਾਈ ਦਾ ਧਨੌਲਾ ਤੇ ਧੌਲਾ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਪ੍ਰਗਟ ਨਾਲ ਸੰਪਰਕ ਜ਼ਰੂਰ ਕਰ। ਲੈ ਵੀ ਦੋਸਤੋ, ਇੱਕ ਨਾ ਚੰਗੀ ਮੱਝ ਦਿਖਾਉਣੇ ਤੁਹਾਨੂੰ, ਚੰਗੇ ਦੁੱਧ ਵਾਲੀ ਤੇ ਚੰਗਾ ਆਰਡਰ, ਬਹੁਤ ਵਧੀਆ ਹਨਾ, ਸ਼ਾਨਦਾਰ ਆਰਡਰ ਤਿਆਰ ਕਰਿਆ ਹੋਇਆ। ਤੇ ਬਾਕੀ ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ ਤੇ ਆਰਡਰ ਦੀ ਸੇਵਾ ਬਹੁਤ ਸੋਹਣੀ ਹੈ, ਦੁੱਧ ਵੀ ਚੰਗਾ ਕੱਢਦੀ ਆ ਤੇ ਬਾਕੀ ਰੇਟ ਵੀ ਗੱਲ ਕਰੀਏ ਆਪਾਂ ਚੰਗਾ। ਤੇ ਜਿਹੜੇ ਭਰਾ ਕਹਿੰਦੇ ਹਨਾ ਚੰਗੀ ਮੱਝ ਲੈਣੀ ਤਾਂ ਚੰਗੀ ਆ, ਦੇਖੋ ਮਾਨਸਾ ਮੰਡੀ ਦੇ ਉੱਪਰ ਆਈ ਆ। ਤੇ ਥਣਾਂ ਦੀ ਗੱਲ ਕਰੀਏ, ਥਣ ਥੁਣ ਸੋਹਣਾ, ਬਾਕੀ ਹੱਥੀ ਚਵਾਈ ਵਾਲਾ ਤੇ ਝੋਟੀ ਹੈ ਤਾਜ਼ੀ ਸੂਈ ਹੋਈ ਆ। ਤੇ ਪੂਰੀ ਪ੍ਰੋਪਰ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ। ਆਹ ਸਾਹਮਣੇ ਜਿਹੜਾ ਬੱਚਾ ਵੀ ਦੇਖ, ਇੱਕ ਵਾਰੀ ਸਾਈਡ ਤੋਂ ਵੀ ਦੇਖ ਸਕਦੇ ਹੋ ਨਾ, ਇੰਨੀ ਸਪੇਸ ਆ ਤੇ ਸੋਹਣਾ ਥਣ ਲੱਗਿਆ ਹੈਗਾ।
ਇਹਦਾ ਇੱਕ ਪੰਦਰਾਂ ਮੰਗਦੇ।
ਬਾਕੀ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ। ਅਮ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਦੱਸੀ।
ਤਰਸੇਮ ਸਿੰਘ ਜੀ।
ਤਰਸੇਮ, ਠੀਕ ਆ ਬਾਈ ਤਰਸੇਮ, ਪਿੰਡ?
ਸਬੀਪੁਰ ਕਲਾਂ ਜੀ।
ਸਬੀਪੁਰ ਕਲਾਂ, ਜ਼ਿਲ੍ਹਾ?
ਸੰਗਰੂਰ ਜੀ।
ਸੰਗਰੂਰ, ਠੀਕ ਆ। ਤੇ ਤਰਸੇਮ ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ ਬਈ, ਕਿਵੇਂ ਸੂਏ?
ਇਹ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ। ਕਾਹ ਦਿਨ ਹੋ ਗਏ ਬਾਈ?
ਅੱਜ ਇਹਨੂੰ ਵੀਹ ਦਿਨ ਹੋ ਗਏ ਜੀ ਪੂਰੇ ਸੂਏ ਨੂੰ।
ਵੀਹ ਦਿਨ। ਤੇ ਮੰਨ ਲਾ ਮਗਰ ਬੱਚਾ?
ਕੱਟੀ ਹੈ ਜੀ।
ਕੱਟੀ। ਦੁੱਧ ਕਿੰਨਾ ਤਿਆਰ ਆ ਬਾਈ?
ਦੁੱਧ ਵੀਰੇ ਚਾਹੇ ਘਰੋਂ ਲੈ ਲੇ, ਚਾਹੇ ਬੰਦਾ ਉਰੋਂ ਲੈ ਲੇ, ਸੋਲਾਂ ਕਿਲੋ ਦੁੱਧ ਦੀ ਗਰੰਟੀ ਆ ਫੁੱਲ ਮੈਂ ਐ ਪੂਰਾ ਫੁੱਲ ਤਸੱਲੀ ਕਰਾ ਕੇ ਦੇ ਤੇ ਅਠਾਨਵੇਂ ਇੱਕ ਸੌ ਪਚਵੰਜਾ ਜੀ, ਬਾਰਾਂ ਇੱਕ ਸੌ ਤਿਰਾਸੀ।
ਸੋਲਾਂ ਕਿਲੋ ਪੂਰਾ ਜਮਾ ਤਸੱਲੀ ਕਰਾਉਂਗੇ। ਮੋਬਾਈਲ ਨੰਬਰ ਬੋਲ ਇੱਕ ਵਾਰੀ। ਅਠਾਨਵੇਂ ਇੱਕ ਸੌ ਪਚਵੰਜਾ ਬਾਰਾਂ ਇੱਕ ਸੌ ਤਿਰਾਸੀ ਬਾਈ ਤਰਸੇਮ ਦਾ ਨੰਬਰ ਆ।
ਇੱਕ ਸੌ ਤਿਰਾਸੀ ਜੀ।
ਤੇ ਬਾਕੀ ਪਿੰਡ ਆ ਸਬੀਪੁਰ, ਜ਼ਿਲ੍ਹਾ ਸੰਗਰੂਰ, ਤੇ ਸੋਲਾਂ ਕਿਲੋ ਦੀ ਬਾਈ ਗਾਰੰਟੀ ਦਿੰਦਾ ਹਨਾ ਬਾਈ।
ਹਾਂ ਜੀ।
ਤੇ ਬਾਕੀ ਬਾਈ ਰੇਟ ਦੀ ਗੱਲ ਆਉਂਦੀ ਆ, ਰੇਟ ਕੀ ਕਰਤਾ?
ਰੇਟ ਡੇਢ ਲੱਖ ਮੰਗਦੇ, ਮੌਕੇ ਤੇ ਹੋ ਜਾਊਗਾ ਜੀ।
ਡੇਢ। ਮਾਨਤਾਨ ਕਿੰਨਾ ਹੋ ਜੂ? ਠੀਕ ਹੈ, ਬਾਕੀ ਮੌਕੇ ਦੀ ਗੱਲ ਆ। ਲੈ ਮਿੱਤਰੋ, ਬਾਈ ਨਾਲ ਸੰਪਰਕ ਕਰ ਸਕਦੇ ਤੁਸੀਂ, ਪਿੰਡ ਸਬੀਪੁਰ, ਜ਼ਿਲ੍ਹਾ ਸੰਗਰੂਰ ਆ ਤੇ ਚੰਗੇ ਦੁੱਧ ਵਾਲੀ ਝੋਟੀ ਆ ਤੇ ਡੇਢ ਲੱਖ ਰੁਪਏ ਮੰਗਦੇ ਆ ਤੇ ਬਾਕੀ ਮੌਕੇ ਤੇ ਹੋ ਜੂ। ਤੇ ਇੱਕ ਵਾਰੀ ਬਾਈ ਕੋਲੇ ਹੋਰ ਵੀ ਝੋਟੀ ਉਹ ਵੀ ਦਿਖਾ ਦਈਏ ਮੀਣੀ ਤੇ ਸਿੰਘ ਜ਼ਰੂਰ ਸੱਦਿਆ। ਤੇ ਥਣਾ ਥੁਣਾ ਦੀ ਗੱਲ ਕਰੀਏ ਤਾਂ ਬਾਈ ਸਰੀ ਕਰੀ ਫਿਰਦਾ ਨਾ, ਚੰਗੀਆਂ ਝੋਟੀਆਂ ਖਰੀਦੀਆਂ ਹੋਈਆਂ ਪੂਰੇ ਸਪੇਸ ਵਾਲੀਆਂ ਜੇ ਆਪਾਂ ਗੱਲ ਕਰੀਏ। ਤੇ ਬਾਕੀ ਇਹਦਾ ਵੀ ਜੇ ਆਰਡਰ ਆਰਡਰ ਦੀ ਗੱਲ ਕਰੀਏ ਬਿਲਕੁਲ ਸਾਫ ਅਡਰ ਇਹ ਵੀ। ਸਾਹਮਣੇ ਬੱਚਾ, ਤਾਜ਼ੀ ਸੂਈ ਆ ਤੇ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਤਾਜ਼ੀਆਂ ਸੂਈਆਂ ਬਾਈ ਲੈ ਕੇ ਆਏ ਨੇ। ਤੇ ਬਾਕੀ ਥਣਾ ਥੁਣਾ ਦੀ ਤਾਂ ਕੋਈ ਕਮੀ ਨਹੀਂ ਹੈਗੀ ਹਨਾ, ਜਿਵੇਂ ਕਹਿ ਦਈਏ ਇੰਨਾ ਸਪੇਸ ਜਾਏ ਸੋਹਣਾ। ਤੇ ਬਾਕੀ ਮੀਣੀ ਮੀਣੀ ਪਾਉਣਾ ਚਾਹੁੰਦਾ ਥੋੜਾ ਸੰਗ ਹਲਦੇ ਤਾਂ ਨਹੀਂ ਬਾਈ?
ਨਹੀਂ, ਹਲਦੀ ਨਹੀਂ।
ਹਲਦੇ ਨਹੀਂ, ਵੈਸੇ ਹੀ ਟੇਢੇ ਨੇ। ਤੇ ਬਾਕੀ ਬਾਈ ਤੋਂ ਜਾਣਕਾਰੀ ਤੇ ਤਰਸੇਮ ਬਾਈ, ਤਰਸੇਮ ਹੈ ਨਾ ਆਪਣਾ?
ਹਾਂਜੀ ਹਾਂਜੀ।
ਤਰਸੇਮ, ਜਿਹੜੀ ਆਪਾਂ ਇਹ ਦਿਖਾਈ ਆ ਬਾਈ, ਇਹ ਮੰਨ ਲਾ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹਨੂੰ ਹੋ ਗਈ ਅੱਜ ਬਾਰਾਂ ਤੇਰਾਂ ਕੁ ਦਿਨ ਹੋਏ ਨੇ ਸੂਈ ਨੂੰ।
ਬਾਰਾਂ ਤੇਰਾਂ, ਠੀਕ ਆ।
ਹਾਂ ਜੀ।
ਤੇ ਮੰਨ ਲਾ ਇਹ ਕਿਵੇਂ ਸੂਈ ਬਾਈ ਤਰਸੇਮ?
ਇਹ ਵੀ ਤੀਜਾ ਕੁ ਸੂਏ ਹੈ ਜੀ।
ਠੀਕ ਆ, ਸਿੰਘ ਮੰਨ ਲਾ ਮੀਣੇ ਵਾਂਗੂ ਹਨਾ, ਉਹ ਹਲਦੇ ਨਹੀਂ।
ਹਾਂ ਜੀ। ਹਾਂ, ਮੀਣੇ ਵਾਂਗੂ ਸਿੰਘ ਹਾਂ, ਦਾਤੀ ਸਿੰਘ ਜੀ ਪੈਂਦੀ ਹੈ।
ਤੇ ਹੁਣ ਤਰਸੇਮ ਇਹਦੇ ਥੱਲੇ ਬਾਈ ਦੁੱਧ ਕਿੰਨਾ ਤਿਆਰ ਆ
ਦੁੱਧ ਦੇ ਥੱਲੇ ਵੀਰੇ ਤੇਰਾਂ ਕਿਲੋ ਦੁੱਧ ਤਿਆਰ ਹੈਗਾ ਜੀ ਥੱਲੇ ਐਨ ਪੂਰਾ ਪੂਰਾ ਐਨ ਜੀ।
ਪੂਰਾ? ਤੇ ਕਿੰਨੀ ਉਮੀਦ ਲੱਗਦੀ ਹੈ
ਬਸ ਦੇ ਦੂ ਕੁਝ ਹੋਰ ਵਧੀਆ ਸੇਵਾ ਨਾ ਕਰਾਂਗੇ, ਦੋ ਕਿਲੋ, ਹਾਂ, ਕਿਲੋ ਵਧ ਵੀ ਸਕਦੀ ਹੈ।
ਸੇਵਾ ਨਾਲ ਹਨਾ? ਥਣਾ ਥੁਣਾ ਸਾਈਜ਼ ਜਿਵੇਂ ਮੰਨ ਲਾ ਲੇਵੇ ਦਾ ਸਾਈਜ਼ ਵਧੀਆ ਸੋਹਣਾ, ਇੱਕ ਨੰਬਰ ਆ।
ਹਾਂਜੀ ਹਾਂ, ਐ ਚੁਆਈ ਚੂਈ ਦੇ ਹੋਰ ਐਨ ਇੱਕ ਨੰਬਰ ਹੈ ਜੀ। ਹਾਂ ਜੀ।
ਠੀਕ ਆ। ਤੇ ਤਰਸੇਮ ਇਹਦਾ ਬਾਈ ਰੇਟ ਕੀ ਕਰਤਾ?
ਇਹਦਾ ਇੱਕ ਪੰਦਰਾਂ ਦੀ ਦੇ ਦਾਂਗੇ ਜੀ।
ਇੱਕ ਪੰਦਰਾਂ ਹਾਂ ਨਾ, ਮਾਨਤਾਨ ਮਾੜਾ ਮੋਟਾ ਮੌਕੇ ਤੇ ਹੋ ਜੂ ਬਾਈ ਕਹਿੰਦਾ।
ਹਾਂ ਜੀ। ਚਲੋ ਮੌਕੇ ਮੌਕੇ ਤੇ ਹੋ ਜੂ ਮਾੜਾ।
ਲੈ ਬਈ ਮਿੱਤਰੋ, ਇਹ ਵੀ ਚੰਗੀ ਆ ਤੇ ਬਾਕੀ ਕਹਿੰਦਾ ਇੱਕ ਪੰਦਰਾਂ ਦੀ ਬਾਈ ਦੇਣੀ ਆ। ਤੇ ਬਾਈ ਤਰਸੇਮ ਨਾਲ ਤੁਸੀਂ ਸੰਪਰਕ ਕਰਦੇ ਹੋ, ਸੰਗਰੂਰ ਜ਼ਿਲ੍ਹੇ ਚੋਂ ਆਇਆ ਤੇ ਚੰਗੇ ਪਸ਼ੂ ਲੈ ਕੇ। ਤੇ ਬਾਕੀ ਤਾਜ਼ੀਆਂ ਸੂਈਆਂ ਦੋਨੇ ਨੇ ਦੋਨੇ, ਤੇ ਝੋਟੀ ਇਹ ਵੀ ਚੰਗੀ ਆ ਤੇ ਝੋਟੀ ਇਹ ਮੀਣੀ ਵੀ ਚੰਗੀ ਆ। ਤੇ ਆਪਾਂ ਥਣਾ ਥੁਣਾ ਦੀ ਗੱਲ ਕਰੀਏ, ਦੋਨੇ ਜਮਾ ਸਿਰਾ ਗੱਲਬਾਤ ਆ। ਤੇ ਬਾਕੀ ਬਾਈ ਨਾਲ ਜ਼ਰੂਰ ਤੁਸੀਂ ਸੰਪਰਕ ਕਰ ਸਕਦੇ ਹੋ।